ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਵੀਰਪਾਲ ਵਲੌਗ ਚੈਨਲ ਤੇ ਆਪ ਤੁਹਾਡਾ ਸਭ ਦਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵੀ ਸਭ ਠੀਕ ਠਾਕ ਹਾਂ। ਤੇ ਅੱਜ ਦਾ ਆਪਾਂ ਵਲੌਗ ਸ਼ੁਰੂ ਕਰਨ ਲੱਗੇ ਹਾਂ ਜੀ। ਟਾਈਮ ਆ ਜਿਹੜਾ 1 ਵੱਜ ਚੁੱਕਿਆ ਗਾ ਦੁਪਹਿਰ ਦਾ, ਤੇ ਰੱਬ ਆ ਜਿਹੜਾ ਮੀਂਹ ਨੂੰ ਰੋਕਣ ਦਾ ਨਾਮ ਹੀ ਨਹੀਂ ਲੈਂਦਾ ਗਾ। ਤੇ ਕਿੰਨੇ ਦਿਨਾਂ ਤੋਂ ਲਗਾਤਾਰ ਵਰਖਾ ਹੋ ਰਹੀ ਹੈ ਤੇ ਹੁਣ ਵੀ ਮੀਂਹ ਆ ਜਿਹੜਾ ਉਹ ਪੈ ਰਿਹਾ ਹੈਗਾ। ਤੇ ਤੁਹਾਨੂੰ ਸ਼ਾਇਦ ਵੀਡੀਓ ਦੇ ਵਿੱਚ ਥੋੜਾ ਦਿਖਦਾ ਹੋਵੇ, ਦੇਖੋ। ਤੇ ਮੌਸਮ ਜਿਹੜਾ ਮੀਂਹ ਦਾ ਪੂਰਾ ਇਧਰੋਂ ਕੋਈ ਬਿੰਦ ਝੱਟ ਹੀ ਰੁਕਦਾ ਗਾ ਤੇ ਉਹਦੀ ਮੀਂਹ ਆ ਜਾਂਦਾ ਗਾ। ਦੇਖੋ, ਹੁਣ ਵੀ ਬੂੰਦਾਬਾਂਦੀ ਜੀ ਹੋ ਰਹੀ ਹੈਗੀ। ਪਸ਼ੂ ਪਸਾਰੇ ਦਾ ਬਹੁਤ ਔਖਾ ਹੋਇਆ ਪਿਆ ਗਾ ਜੀ ਇਹੋ ਜਿਹੇ ਮੀਂਹ ਦੇ ਵਿੱਚ, ਹਨਾ। ਬਾਕੀ ਹੜ੍ਹਾਂ ਨਾਲ ਦੇਖੋ ਕਿਵੇਂ ਲੋਕ ਹੜ੍ਹਾਂ ਦੇ ਪਾਣੀ ਨਾਲ ਝੂੰਝ ਰਹੇ ਹੈਗੇ, ਤੇ ਖਾਣ ਪੀਣ ਦਾ ਤੇ ਹੋਰ ਮਾਲ ਡੰਗਰ ਦਾ ਕਿੰਨਾ ਉਹ ਹੋ ਗਿਆ, ਹਨਾ, ਨੁਕਸਾਨ ਹੋ ਗਿਆ ਮਾਲ ਡੰਗਰ ਦਾ, ਖਾਣ ਪੀਣ ਦਾ ਬਹੁਤ ਔਖਾ ਹੋਇਆ ਪਿਆ ਗਾ। ਤੇ ਹਜੇ ਦੇਖੋ ਰੱਬ ਕਿੰਨੇ ਦਿਨ ਹੁਣ ਇਹ ਮੌਸਮ ਹੋਰ ਰੱਖੂਗਾ। ਹੁਣ ਵੀ ਕਿਣਮਣ ਕਣੀ ਜੀ ਹੋਈ ਹੋਈ ਜਾਂਦੀ ਹੈਗੀ, ਬਹੁਤ ਟਾਈਮ ਹੋ ਗਿਆ। ਬਸ ਬਿੰਦ ਝੱਟ ਕੋਈ ਅੱਧਾ ਪੌਣਾ ਘੰਟਾ ਹੀ ਮਸਾਂ ਮੀਂਹ ਦਾ ਰੁਕਦਾ ਗਾ ਤੇ ਉਹਦੀ ਫੇਰ ਆ ਜਾਂਦਾ। ਕਿਤੇ ਇਸ ਪਾਸਿਓਂ ਹਵਾ ਜੀ ਨਾਲ ਬਣ ਕੇ ਆ ਗਿਆ, ਕਿਤੇ ਇਸ ਪਾਸਿਓਂ ਹਵਾ ਜੀ ਨਾਲ ਬਣ ਕੇ ਆ ਗਿਆ। ਐਂ ਬਸ ਬੂੰਦਾਬਾਂਦੀ ਜੀ ਹੋਈ ਜਾਂਦੀ ਹੈਗੀ। ਆਹ ਦੇਖੋ, ਜਿਹੜੇ ਆਪਾਂ ਮੇਥੇ ਪਾਲਕ ਵਗੈਰਾ ਬੀਜਿਆ ਸੀ, ਦਿਖਦੇ ਹੋਣਗੇ ਸ਼ਾਇਦ ਥੋੜੇ ਥੋੜੇ ਜਿਹੇ, ਇਹ ਉੱਗਰਦੇ ਆਉਂਦੇ ਹੈਗੇ। ਜ਼ੂਮ ਕਰਕੇ ਦਿਖਾਉਣੀ ਆ ਤੁਹਾਨੂੰ। ਪਾਲਕ ਆ, ਮੇਥੇ ਮੂਥੇ ਹੈਗੇ, ਧਨੀਆ ਵਿੱਚ ਹੀ। ਭਿੰਡੀਆਂ ਤਾਂ ਸਰ ਵੀ ਆਈਆਂ ਹੋ ਗਈਆਂ ਜ਼ਿਆਦਾ ਮੀਂਹ ਪੈਣ ਨਾਲ। ਤੇ ਇੱਧਰ ਜਿਹੜੀ ਗੋਭੀ ਦੀ ਪਨੀਰੀ ਲਾਈ ਸੀ, ਉਹ ਆਪਣੀ ਖੈਰ ਚੱਲ ਪਊਗੀ ਮੈਨੂੰ ਲੱਗਦਾ। ਜਿਸ ਦਿਨ ਲਾਈ ਸੀ ਉਸ ਰਾਤ ਤਾਂ ਬਹੁਤ ਜ਼ਿਆਦਾ ਮੀਂਹ ਆ ਗਿਆ ਸੀਗਾ। ਤੇ ਇੱਧਰ ਇਹ ਮੂਲੀਆਂ ਆਪਣੀਆਂ ਹੋਰ ਲਾਈਆਂ ਸੀਗੀਆਂ ਆਪਾਂ, ਇਹ ਉੱਗਰ ਆਈਆਂ। ਦੇਖੋ, ਸ਼ਾਇਦ ਦੀਂਹਦੀਆਂ ਹੋਣਗੀਆਂ ਤੁਹਾਨੂੰ ਜ਼ੂਮ ਕਰਕੇ।
ਬਸ ਐਂ ਬੂੰਦਾਬਾਂਦੀ ਜਿਹੀ ਹੋਈ ਜਾਂਦੀ ਆ। ਬਾਹਰ ਝੋਨਾ। ਹੁਣ ਤਾਂ ਹਵਾ ਇੱਕ ਵਾਰ ਬਿਲਕੁਲ ਰੁਕੀ ਹੋਈ ਹੈਗੀ। ਜਦੋਂ ਮੀਂਹ ਹਟ ਜਾਂਦਾ, ਉਹਦੀ ਹਵਾ ਚੱਲ ਪੈਂਦੀ ਹੈ ਤੇਜ਼। ਜਦੋਂ ਹਵਾ ਰੁਕ ਜਾਂਦੀ ਹੈਗੀ, ਉਹਦੀ ਵਰਖਾ ਹੋਣੀ ਸ਼ੁਰੂ ਹੋ ਜਾਂਦੀ ਹੈਗੀ। ਤੇ ਪਸ਼ੂਆਂ ਦਾ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਜੀ। 4-5 ਦਿਨ ਹੋ ਗਏ ਝੜੀ ਲੱਗੀ ਨੂੰ ਤੇ 4-5 ਦਿਨਾਂ ਦੇ ਪਸ਼ੂਆਂ ਨੂੰ ਬਾਹਰਲੀ ਹਵਾ ਹੀ ਨਹੀਂ ਲਵਾਈ ਗੀ। ਨੀਰਾ ਚਾਰਾ ਅੰਦਰ ਹੀ ਪਾ ਦਿੰਦੇ ਆ, ਵਿਚਾਰੇ ਅੰਦਰ ਹੀ ਬੈਠ ਜਾਂਦੇ ਆ। ਦੇਖੋ, ਇੱਧਰ ਆਪਣੀਆਂ ਬੱਕਰੀਆਂ ਵਿਚਾਰੀਆਂ ਮੀਂਹ ਜਿਹਾ ਪੈਣ ਦਾ ਕਰਕੇ ਇੱਕ ਪਾਸੇ ਓਟ ਜਿਹੀ 'ਚ ਹੋ ਕੇ ਖੜ੍ਹ ਜਾਂਦੀਆਂ। ਜਾਲੀ ਥੋੜ੍ਹੀ ਜਿਹੀ ਬਾਹਰ ਨੂੰ ਜ਼ਿਆਦਾ ਲੱਗੀ ਹੋਈ ਆ। ਅੱਗੇ ਉਹ ਪਸ਼ੂ ਬੈਠੇ ਨੇ। ਤੇ ਮੈਂ ਲੱਗੀ ਸੀ ਸਬਜ਼ੀ ਬਣਾਉਣ। ਪਹਿਲਾਂ ਆਪਾਂ ਪਾਵਾਂਗੇ ਤੇਲ। ਤੇਲ ਪਾ ਲਈਏ ਆਪਾਂ। ਆਪਾਂ ਬਣਾਵਾਂਗੇ ਆਲੂ ਬੈਂਗਣੀ ਦੀ ਸਬਜ਼ੀ। ਕਿਉਂ ਹੁਣ ਕੱਦੂ ਤੋਰੀਆਂ ਤੋਂ ਵੀ ਜੀ ਜਿਹਾ ਅੱਕ ਗਿਆ। ਵੈਸੇ ਤਾਂ ਅਸੀਂ ਬਹੁਤ ਘੱਟ ਖਾਂਦੇ ਆ ਆਲੂ ਬੈਂਗਣੀ, ਪਰ ਅੱਜ ਸਬਜ਼ੀ ਕਹਿੰਦੇ ਬਦਲੀ ਜਿਹੀ ਜਾਊਗੀ, ਇਸ ਕਰਕੇ ਆਲੂ ਬੈਂਗਣੀ ਲਿਆਏ। ਤੇਲ ਆਪਾਂ ਪਾ ਲਿਆ ਗਾ। ਆਪਾਂ ਇਹਦੇ ਵਿੱਚ ਕੋਈ ਮਸਾਲੇ ਵਗੈਰਾ ਨਹੀਂ ਪਾਉਂਦੇਗੇ, ਕਿਉਂਕਿ ਸਿਰੇ ਹਰ ਇੱਕ ਦਾ ਆਪਣਾ ਆਪਣਾ ਹਿਸਾਬ ਕਿਤਾਬ ਹੁੰਦਾ ਕੁਕਿੰਗ ਦਾ। ਆਪਾਂ ਆਲੂ ਬੈਂਗਣੀ ਨੂੰ ਇਸੇ ਤਰ੍ਹਾਂ ਹੀ ਫਰਾਈ ਕਰਦੇ ਹੁੰਦੇ ਆ, ਸਿਰਫ ਆਪਾਂ ਬੇਸਿਕ ਮਸਾਲੇ ਹੀ ਪਾਵਾਂਗੇ, ਜਿਹੜੇ ਆਪਾਂ ਡੇਲੀ ਮਸਾਲੇ ਪਾਉਂਦੇ ਹੈਗੇ। ਆਪਾਂ ਪਹਿਲਾਂ ਪਾਵਾਂਗੇ ਆਲੂ, ਕੁਛ ਟਾਈਮ ਰੁਕ ਕੇ ਆਪਾਂ ਬੈਂਗਣੀ ਪਾਵਾਂਗੇ। ਪਹਿਲਾਂ ਆਲੂ ਆਲੂ ਪਾ ਦਿਆਂਗੇ ਇਕੱਲੇ, ਕੁਛ ਟਾਈਮ ਆਪਾਂ ਇਕੱਲੇ ਆਲੂ ਫਰਾਈ ਕਰਾਂਗੇ। ਤੇਲ ਆਪਣਾ ਕੜ ਗਿਆ ਸੀਗਾ। ਕੱਟ ਮੈਂ ਵੈਸੇ ਇਕੱਠੇ ਹੀ ਲਏ ਸੀ ਤੇ ਪਾ ਮੈਂ ਪਹਿਲਾਂ ਇਕੱਲੇ ਆਲੂ ਦੇਵਾਂਗੀ। ਧੋ ਲਏ ਸੀ ਮੈਂ ਪਹਿਲਾਂ, ਤਾਂ ਹੀ ਮੈਂ ਨੀਚੇ ਬੋਟੀ ਰੱਖ ਲਈ ਸੀਗੀ। ਮੈਂ ਕਿਹਾ ਪਾਣੀ ਜਿਹਾ ਚਿਪਕਣ ਲੱਗ ਜਾਂਦਾ ਹੈਗਾ ਨਹੀਂ ਤਾਂ ਸ਼ੈਲਫ ਤੇ। ਜੇ ਬੈਂਗਣੀ ਨਾਲ ਹੀ ਪਾ ਦਈਏ ਨਾ ਆਲੂਆਂ ਦੇ, ਫਿਰ ਘੁਲ ਜੇ ਜ਼ਿਆਦਾ ਜਾਂਦੀ ਹੈ ਤੇ ਵਧੀਆ ਨਹੀਂ ਲੱਗਦੀ ਹੈਗੀ ਸਬਜ਼ੀ।
ਹੁਣ ਆਪਾਂ ਲੂਣ ਮਿਰਚ ਪਾਵਾਂਗੇ। ਨਮਕ, ਮਿਰਚ, ਹਲਦੀ, ਗਰਮ ਮਸਾਲਾ। ਤੇ ਆਪਾਂ ਥੋੜਾ ਜਿਹਾ ਪਾਣੀ ਐਡ ਕਰਾਂਗੇ ਵਿੱਚ, ਤਾਂ ਜੋ ਜਿਹੜੇ ਆਲੂ ਆ ਚੰਗੀ ਤਰ੍ਹਾਂ ਪੱਕ ਜਾਣਗੇ ਪਾਣੀ ਪਾਉਣ ਨਾਲ। ਥੋੜਾ ਜਿਹਾ ਪਾਵਾਂਗੇ ਆਪਾਂ ਪਾਣੀ। ਤੇ ਹੁਣ ਆਪਾਂ ਕੁਝ ਟਾਈਮ ਆਲੂਆਂ ਨੂੰ ਪੱਕਣ ਦਿਆਂਗੇ, ਫਿਰ ਆਪਾਂ ਕੁਝ ਟਾਈਮ ਰੋਕ ਕੇ ਬੈਂਗਣੀ ਪਾਵਾਂਗੇ। ਆਲੂ ਆ ਜਿਹੜੇ ਆਪਣੇ ਅੱਧੇ ਰਿੱਝੇ ਜਿਹੇ ਹੋ ਗਏ ਨੇ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੈਂਗਣੀ। ਕੁਛ ਕੁ ਬੈਂਗਣੀ ਪੱਕ ਜੂਗੀ, ਘੁਲਦੀ ਜੀ ਨਹੀਂ ਹੈਗੀ ਇਸ ਤਰ੍ਹਾਂ ਬੈਂਗਣੀ ਪਾਉਣ ਨਾਲ। ਇਹਦੀ ਛਾਲਣੀ ਜੀ ਆਪਾਂ ਉੱਪਰ ਮੂਧੀ ਮਾਰ ਦੇਣੀ ਆ, ਭਾਫ ਜੀ ਨਾਲ ਪੱਕ ਜੂ ਥੋੜੀ ਜਿਹੀ। ਲਓ ਜੀ, ਸਬਜ਼ੀ ਹੈ ਜਿਹੜੀ ਉਹ ਆਪਣੀ ਬਣ ਗਈ ਹੈਗੀ। ਆਲੂ ਵੀ ਪੱਕ ਗਏ ਨੇ ਤੇ ਬੈਂਗਣੀ ਵੀ ਪੱਕ ਗਈ ਆ। ਦੇਖੋ, ਇਸ ਤਰ੍ਹਾਂ ਬਣਾਉਣੇ ਹੁੰਦੇ ਆ ਆਪਾਂ ਖੜਮੀ ਜੀ ਸਬਜ਼ੀ।
ਤੇ ਹੁਣ ਮੈਂ ਜਾਊਂਗੀ ਧਾਰਾਂ ਚੋਣ, ਧਾਰਾਂ ਦਾ ਟਾਈਮ ਹੋ ਗਿਆ। ਚਲੋ ਠੀਕ ਆ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਫਿਰ ਅੱਗੇ ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।